ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਜਿੱਦਾਂ ਕਿ ਤੁਹਾਨੂੰ ਪਤਾ ਜੀ, ਆਪਾਂ ਦੇਖ ਰਹੇ ਹਾਂ ਜੀ KJS Dhillon, ਹੈ ਨਾ, ਲੈਫਟੀਨੈਂਟ ਜਨਰਲ KJS Dhillon the podcast ਹੈ ਜਿਹੜਾ ਆਪਾਂ ਦੇਖ ਰਹੇ ਹਾਂ ਤੇ ਆਪਾਂ ਨੇ ਇਹਦੇ ਚਾਰ ਪਾਰਟ ਵੇਖ ਲਏ ਨੇ। ਪੰਜਵਾਂ ਪਾਰਟ ਆਪਾਂ ਦੇਖਣ ਜਾ ਰਹੇ ਹਾਂ, ਮੇਰਾ ਖਿਆਲ ਕਿ ਛੇਵਾਂ ਹੈ, ਪੰਜਵਾਂ ਹੈ, ਦੋ ਤੇ ਹਾਂ, ਪੰਜਵਾਂ ਪਾਰਟ ਹੈ ਜਿਹੜਾ ਆਪਾਂ ਦੇਖਣ ਜਾ ਰਹੇ ਹਾਂ।
ਪੰਜਵਾਂ ਹੀ, ਆਖਰੀ, ਲਾਸਟ।
ਆਖਰੀ ਲਾਸਟ ਪਾਰਟ ਹੈ ਜਿਹੜਾ ਆਪਾਂ ਦੇਖਣ ਜਾ ਰਹੇ ਹਾਂ। ਤੇ ਪਹਿਲੇ ਆਪਾਂ ਇਹ ਪਾਰਟ ਦੇਖ ਲੈਂਦੇ ਹਾਂ, ਫਿਰ ਬਾਕੀ ਗੱਲਬਾਤ ਜਿਹੜੀ ਹੈ ਬਾਅਦ ਵਿੱਚ ਕਰਦੇ ਹਾਂ ਜੀ। Let's get started.
ਆਪਣਾ ਕੰਮ ਕਿਵੇਂ ਕਰਨਾ ਹੈ ਔਰ ਉਸ ਦੇ ਲਈ ਮੈਨੂੰ ਆਪਣੇ ਜਿਹੜਾ ਮੇਰਾ ਮਿਸ਼ਨ ਹੈ ਉਸ ਦੀ ਤਰਫ ਬਹੁਤ ਜ਼ਿਆਦਾ ਵਫਾਦਾਰ ਹੋਣਾ ਪਏਗਾ, ਆਪਣੇ ਜਵਾਨਾਂ ਦੀ ਤਰਫ ਵਫਾਦਾਰੀ, ਮਿਸ਼ਨ ਦੇ ਉੱਪਰ ਵਫਾਦਾਰੀ, ਇਮਾਨਦਾਰੀ। ਮੇਰੇ ਕੋਲ 1% ਵੀ ਐਸਾ ਸਕੋਪ ਨਹੀਂ ਹੈ ਕਿ ਮੈਂ ਜਿਹੜਾ ਪਲੈਨਿੰਗ ਕਰ ਰਿਹਾ ਉਹਦੇ ਵਿੱਚ 1% ਦਾ ਵੀ ਚਾਂਸ ਹੋਵੇ ਕਿ ਗਲਤ ਹੋ ਸਕਦੀ ਹੈ ਔਰ ਮੈਂ ਬੇਈਮਾਨ ਬਣ ਕੇ ਨਹੀਂ ਨਹੀਂ ਸਭ ਠੀਕ ਹੈ, ਹਮ ਕਰੇਂਗੇ। ਉਸ ਦੇ ਲਈ ਮੇਰੀ ਇਮਾਨਦਾਰੀ, ਆਪਾਂ ਇਮਾਨਦਾਰੀ ਦੀ ਗੱਲ ਕਰਦੇ ਹਾਂ, ਇੰਨੇ ਹਜ਼ਾਰ ਇੱਧਰ ਉੱਧਰ ਜਾਂ ਲੱਖ ਇੱਧਰ ਉੱਧਰ, ਇੱਥੇ ਇੱਕ ਇੱਕ ਜਵਾਨ ਦੀ ਜ਼ਿੰਦਗੀ ਮੇਰੀ ਇਮਾਨਦਾਰੀ ਦੇ ਉੱਪਰ ਨਿਰਭਰ ਕਰਦੀ ਹੈ। ਸਿਵਲ ਦੇ ਵਿੱਚ ਪ੍ਰੋਫਿਟ ਲਾਸ ਸਟੇਟਮੈਂਟ 3 ਮਹੀਨੇ ਬਾਅਦ ਬਣਦੀ ਹੈ, ਕੁਆਟਰਲੀ ਬਣਦੀ, ਈਅਰਲੀ ਬਣਦੀ ਹੈ। EMPLOYEE of the month ਮਹੀਨੇ ਦੇ ਮਹੀਨੇ ਬਣਦਾ ਹੈ। ਸਾਡਾ ਤਾਂ EMPLOYEE of the moment ਹੈ। ਇਸ ਸੈਕਿੰਡ ਦੇ ਵਿੱਚ ਅਸੀਂ ਜਿੱਤ ਰਹੇ ਹਾਂ ਤੇ ਅਸੀਂ ਸਕਸੈਸਫੁਲ ਹੈ। ਅਗਲੇ ਸੈਕਿੰਡ ਮੈਨੂੰ ਗੋਲੀ ਲੱਗਦੀ ਹੈ ਜਾਂ ਮੇਰੇ ਸਾਥੀ ਨੂੰ ਗੋਲੀ ਲੱਗਦੀ ਹੈ, ਅਸੀਂ ਲਾਸ ਵਿੱਚ ਚਲੇ ਗਏ। ਤੇ ਸਾਡੀ ਲਾਸ ਸਟੇਟਮੈਂਟ, ਪ੍ਰੋਫਿਟ ਸਟੇਟਮੈਂਟ 3 ਮਹੀਨੇ ਦਾ ਇੰਤਜ਼ਾਰ ਨਹੀਂ ਕਰਦੀ, ਸਾਡੀ ਨਾਲੋਂ ਨਾਲ ਹੈ। ਤਾਂ ਉਸ ਦੇ ਵਿੱਚ ਕਮਾਂਡਰ ਦੀ ਜਾਂ ਲੀਡਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੀ ਟੀਮ ਦੀ ਤਰਫ ਵਫਾਦਾਰ ਰਹੇ, ਆਪਣੇ ਮਿਸ਼ਨ ਨੂੰ ਇਮਾਨਦਾਰੀ ਨਾਲ ਪੂਰਾ ਕਰੇ। ਐਂਡ ਸਭ ਤੋਂ ਵੱਡੀ ਗੱਲ ਹੈ ਜਿਹੜੀ ਜ਼ਿੰਮੇਵਾਰੀ ਹੈ ਨਾ ਦੂਜਿਆਂ ਦੀ ਜਾਨ ਦੀ, ਮੇਰੇ ਲਈ ਬਹੁਤ ਵੱਡੀ ਜ਼ਿੰਮੇਵਾਰੀ ਹੈ।
ਬਹੁਤ ਵੱਡੀ। ਪਰ ਤੁਹਾਨੂੰ ਤਸੱਲੀ ਤਾਂ ਹੋਈ ਹੋਣੀ ਹੈ ਜਦੋਂ when you got those bastards, ਉਦੋਂ ਇੱਕ ਆਪਣੇ ਆਪ ਨੂੰ ਇਕੱਲੇ ਬੈਠ ਕੇ ਤਸੱਲੀ ਹੋਈ ਹੋਣੀ ਹੈ ਕਿ ਘੱਟੋ ਘੱਟ ਕੁਛ ਕੀਤਾ ਇਹਦਾ। ਤੁਸੀਂ ਨਾਰਮਲੀ ਸੋਸ਼ਲ ਗੱਲਾਂ ਤੇ ਰਿਐਕਟ ਨਹੀਂ ਕਰਦੇ ਔਰ ਪੋਜੀਸ਼ਨ ਤੇ ਬੈਠ ਕੇ ਤਾਂ ਬਿਲਕੁਲ ਨਹੀਂ ਹੋ ਸਕਦਾ ਸੀ, ਬਟ ਹਾਊਜ਼ ਦਾ ਜੈਸ਼ ਦਾ ਜਵਾਬ ਹਾਊਜ਼ ਦਾ ਜੋਸ਼ ਨਾਲ ਦਿੱਤਾ ਔਰ ਤੁਸੀਂ ਜ਼ਿਕਰ ਕੀਤਾ ਬਕਾਇਦਾ ਇਹਦਾ।
ਬਿਲਕੁਲ ਮੱਕੜ ਸਾਹਿਬ, ਦੇਖੋ, ਤਸੱਲੀ ਹੋਣੀ, ਤੁਸੀਂ ਆਪਣਾ ਟਾਸਕ ਕੰਪਲੀਟ ਕਰਦੇ ਹੋ। ਤੁਸੀਂ ਨਾ ਕਈ ਵਾਰੀ ਵਾਈਫ ਘਰ ਨਹੀਂ ਹੁੰਦੀ ਜਾਂ help ਨਹੀਂ ਹੁੰਦੀ, ਤਾਂ ਤੁਸੀਂ ਚਾਹ ਦਾ ਕੱਪ ਬਣਾਉਂਦੇ ਹੋ ਨਾ, ਤੇ ਜੇ ਬਹੁਤ ਵਧੀਆ ਬਣ ਜਾਏ ਨਾ, ਤੁਹਾਨੂੰ ਆਪਣੇ ਆਪ ਨੂੰ ਬੜੀ ਤਸੱਲੀ ਹੁੰਦੀ ਹੈ। ਹੁਣ ਇੱਥੇ ਇੱਕ ਚਾਹ ਦੇ ਕੱਪ ਦੇ ਉੱਪਰ ਜੋ ਤੁਹਾਨੂੰ ਖੁਸ਼ੀ ਹੁੰਦੀ ਹੈ, ਤਸੱਲੀ ਹੁੰਦੀ ਹੈ ਜਾਂ ਸੈਟੀਸਫੈਕਸ਼ਨ ਹੁੰਦੀ ਹੈ, ਇਮੇਜਿਨ ਐਡਾ ਵੱਡਾ ਟਾਸਕ ਮੇਰੇ ਉੱਪਰ ਸੀ, ਜਦੋਂ ਮੈਂ ਉਸ ਟਾਸਕ ਨੂੰ ਕੰਪਲੀਟ ਕਰਦਾ ਔਰ ਕੰਪਲੀਟ ਕਰਦਾ total military precision ਦੇ ਨਾਲ, ਔਰ ਜਿਵੇਂ ਤੁਸੀਂ ਗੱਲ ਕੀਤੀ ਦੇਸ਼ ਦੇ ਮੋਰਾਲ ਦੇ ਉੱਪਰ ਇਫੈਕਟ ਜਿਹੜਾ ਕਰਦਾ ਸੀ, ਤੇ ਬਹੁਤ ਜ਼ਿਆਦਾ ਤਸੱਲੀ ਹੁੰਦੀ ਹੈ।
ਬਹੁਤ ਵੱਡਾ।
ਔਰ ਸਭ ਤੋਂ ਵੱਡੀ ਗੱਲ ਹੈ, ਮਤਲਬ ਮੈਂ ਤੁਹਾਨੂੰ ਇੱਕ ਛੋਟਾ, ਮੈਂ ਇਸ ਦੇ ਉੱਪਰ ਬਾਅਦ ਚ ਆਉਣਾ, ਹਾਊ is ਦਾ ਜੈਸ਼, ਇੱਕ ਛੋਟਾ ਜਿਹਾ ਐਗਜ਼ਾਮਪਲ ਦੇਣਾ। ਮੈਂ ਜਿਹੜੀ ਨੈਕਸਟ ਬੁੱਕ ਹੈ ਉਸ ਦੇ ਵਿੱਚ ਮੈਂ ਇਸ ਐਗਜ਼ਾਮਪਲ ਦਾ ਜ਼ਿਕਰ ਕੀਤਾ ਹੈ। ਬੁੱਕ ਦਾ ਬਾਏ ਦਾ ਵੇ ਆਪਾਂ ਗੱਲ ਕਰ ਰਹੇ ਸੀ, ਨਾਮ ਵੀ ਹੈ ਵਫਾਦਾਰੀ, ਇਮਾਨਦਾਰੀ, ਜ਼ਿੰਮੇਵਾਰੀ। ਤੇ ਮੈਂ ਗੁਲਮਰਗ ਦੇ ਵਿੱਚ ਸੀਗਾ। ਪੁਲਵਾਮਾ ਖਤਮ ਹੋ ਗਿਆ ਸੀਗਾ, ਬਾਲਾਕੋਟ ਖਤਮ ਹੋ ਗਿਆ ਸੀ, 5 ਅਗਸਤ ਖਤਮ ਹੋ ਗਿਆ ਸੀ, ਤੇ ਮੈਂ ਗੁਲਮਰਗ ਦੇ ਵਿੱਚ ਆਪਣੇ ਕੁਝ ਅਫਸਰਸ ਦੇ ਨਾਲ, ਸੂਬੇਦਾਰ ਸਾਹਿਬ ਦੇ ਨਾਲ ਕੁਝ ਗੱਲਬਾਤ ਕਰ ਰਿਹਾ ਸੀ ਤੇ ਗੁਜਰਾਤ ਦਾ ਕੋਈ ਟੂਰਿਸਟ ਦਾ ਗਰੁੱਪ ਸੀਗਾ।
ਤੇ ਉਹਨਾਂ ਨੇ ਮੈਨੂੰ ਦੇਖਿਆ ਤੇ ਕਹਿੰਦੇ ਮੇਰੇ ਸਿਕਿਉਰਿਟੀ ਵਾਲਿਆਂ ਨੂੰ ਕਿ साहब के साथ ਸੈਲਫੀ लेनी है। ਤੇ ਸਿਕਿਉਰਿਟੀ ਵਾਲਿਆਂ ਨੇ ਮਨਾ ਕਰਤਾ ਕਿ ਨਹੀਂ ਸਾਹਿਬ, अभी ਬਿਜ਼ੀ ਹੈ। ਪਰ ਮੈਂ ਦੇਖ ਲਿਆ ਤੇ ਮੈਂ ਉਹਨੂੰ ਆਪਣੇ ਸਿਕਿਉਰਿਟੀ ਵਾਲਿਆਂ ਨੂੰ ਕਿ ਮੈਂ ਨਹੀਂ ਬੇਟਾ, आने दो। ਖੈਰ ਜੀ, ਉਹ ਆਏ, ਫੋਟੋ ਫੋਟੋ ਖਿੱਚੀ ਤੇ ਚਲੇ ਗਏ। ਸਿਕਿਉਰਿਟੀ ਨੇ ਫਿਰ ਆਪਣਾ ਕੋਰਡਨ ਲਗਾ ਲਿਆ। ਇੱਕ ਕਰੀਬ 80-85 ਸਾਲ ਦੀ ਲੇਡੀ ਹੋਣਗੇ, ਵੈਲ ਟੂ do, and ਉਹਨਾਂ ਨੇ ਨਾ ਕੋਰਡਨ ਨੂੰ ਤੋੜ ਕੇ, ਤੋੜ ਕੇ ਮੀਨਸ ਜਵਾਨ ਖੜੇ ਆ 7-7 8-8 ਫੁੱਟ ਦੇ, ਤੇ ਵਿੱਚੋਂ ਨਿਕਲ ਕੇ ਉਹ ਬਿਲਕੁਲ ਮੇਰੇ ਵੱਲ ਆ ਰਹੇ ਸੀ। ਤੇ ਮੈਂ ਜਦੋਂ ਦੇਖਿਆ ਤੇ ਜਿਵੇਂ ਕਹਿੰਦੇ ਨਾ ਬੋਡੀ ਲੈਂਗੁਏਜ ਹੈ, ਉਹਨਾਂ ਦਾ ਹਾਵ ਭਾਵ ਦੇਖ ਕੇ ਮੈਨੂੰ ਇੰਝ ਲੱਗਾ ਕਿ ਹੁਣੇ ਮੇਰੇ ਪੈਰਾਂ ਉੱਪਰ ਡਿੱਗਣਗੇ। ਤੇ ਮੈਂ ਅੱਗੇ ਵੱਧ ਕੇ ਨਾ ਇੰਝ ਪਕੜ ਲਿਆ ਉਹਨਾਂ ਨੂੰ। ਪਕੜ ਲਿਆ ਤੇ ਮੈਨੂੰ ਨਮਸਕਾਰ, ਨਮਸਤੇ ਮਾਤਾ ਜੀ। ਮੈਨੂੰ ਪਤਾ ਜੇ ਮੇਰੇ ਆਪਾਂ ਕਹਿੰਦੇ ਕੰਪਲੀਮੈਂਟ ਕੀਤਾ ਮੇਰੀ ਉਹਨੇ ਬੜੀ ਨਾ, ਜਿਹਨੂੰ ਆਪਾਂ ਕਹਿੰਦੇ ਕਿ ਮੈਨੂੰ ਉਹਨੇ ਬਹੁਤ ਅੱਛੇ ਲਫ਼ਜ਼ ਬੋਲੇ। ਜ਼ਿੰਦਗੀ ਦੇ ਵਿੱਚ ਮੈਨੂੰ ਸਭ ਤੋਂ ਵੱਡਾ ਕੰਪਲੀਮੈਂਟ ਉਸ ਲੇਡੀ ਨੇ ਦਿੱਤਾ। ਮੈਨੂੰ ਦੇਖਦੀ ਹੈ, ਪਤਾ ਕੀ ਕਹਿੰਦੀ? ਕਹਿੰਦੀ, "मैं चाहती हूँ हर माँ के पास तेरे जैसा बेटा हो।" ਉਹ ਕਿੰਨੀ ਵੱਡੀ ਗੱਲ ਹੈ। ਹੁਣ ਇਸ ਤੋਂ ਜ਼ਿਆਦਾ ਮਤਲਬ ਜਿਹਨੂੰ ਕਹਿੰਦੇ ਆ ਖੁਸ਼ੀ ਕਿੱਥੇ ਮਿਲ ਸਕਦੀ ਹੈ? ਤੇ ਗੱਲ ਜਿਹੜੀ how is the Jaish, ਇੱਕ ਹਿੰਦੀ ਮੂਵੀ ਹੈ, ਉਸ ਦਾ ਡਾਇਲੋਗ ਹੈ "How is the Josh?" ਔਰ ਬਹੁਤ ਫੇਮਸ ਡਾਇਲੋਗ ਹੈ। ਤੇ ਜਦੋਂ ਪੁਲਵਾਮਾ ਹੋਇਆ, ਕਿਉਂਕਿ ਜੈਸ਼ ਮੁਹੰਮਦ ਨੇ ਪੁਲਵਾਮਾ ਨੂੰ ਅੰਜਾਮ ਦਿੱਤਾ ਸੀ। ਜੈਸ਼ ਮੁਹੰਮਦ ਇੱਕ ਆਤੰਕਵਾਦੀ ਆਰਗੇਨਾਈਜੇਸ਼ਨ ਹੈ, ਪਾਕਿਸਤਾਨ ਬੇਸਡ ਹੈ। ਤੇ ਪਾਕਿਸਤਾਨੀ ਟ੍ਰੋਲਸ ਨੇ ਸੋਸ਼ਲ ਮੀਡੀਆ ਦੇ ਉੱਪਰ ਇੰਡੀਅਨਸ ਨੂੰ ਟ੍ਰੋਲ ਕਰਨਾ ਸ਼ੁਰੂ ਕੀਤਾ, "How is the Jaish?" How is the Josh ਦੀ ਜਗ੍ਹਾ ਤੇ how is the Jaish, ਯਾਨੀ ਜੈਸ਼ ਮੁਹੰਮਦ। ਤੇ it was morale of the country was down. ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਮੋਰਾਲ ਥੋੜਾ ਜਿਹਾ ਸ਼ੇਕ ਤੇ ਹੁੰਦਾ ਹੈ। ਔਰ ਜਿਵੇਂ ਹੀ ਅਸੀਂ 100 ਘੰਟੇ ਦੇ ਅੰਦਰ ਅੰਦਰ ਉਹਨਾਂ ਨੂੰ ਖਤਮ ਕਰਤਾ ਤੇ ਉਹ ਡਾਇਲੋਗ ਆਪਣੇ ਇੰਡੀਅਨਸ ਵੱਲੋਂ ਵਾਪਸ ਆਇਆ, "How is the Jaish came back as how is the Josh?" ਹੁਣ ਇੱਕ ਬੰਦਾ ਕਿਤੇ ਕੋਈ ਐਕਸ਼ਨ ਕਰ ਰਿਹਾ, ਕੋਈ ਫੌਜੀ ਕਿਤੇ ਐਕਸ਼ਨ ਕਰ ਰਹੇ ਨੇ, ਕੋਈ ਟੀਮ ਐਕਸ਼ਨ ਕਰ ਰਹੀ ਹੈ, ਐਂਡ ਉਸ ਦਾ ਅਸਰ ਪੂਰੇ ਦੇਸ਼ ਦੇ ਉੱਪਰ ਹੁੰਦਾ ਹੈ। ਇਹ ਵਾਪਸ ਉਸੇ ਗੱਲ ਤੇ ਆਉਣਾ, ਇਹ ਜ਼ਿੰਮੇਵਾਰੀ ਸਾਡੇ ਉੱਪਰ ਸੀ। ਉਸ ਸਮੇਂ ਜੋ ਜ਼ਿੰਮੇਵਾਰੀ ਸੀ ਨਾ, ਉਸ ਨੂੰ ਮੈਂ ਇਹ ਕਹਿ ਕੇ ਨਹੀਂ ਸੀ ਨਕਾਰ ਸਕਦਾ ਕਿ ਸਰ, मैं क्या कर सकता हूँ, मैं तो 4 दिन पहले आया हूँ। ਨੋ।
ਕਰਕੇ ਦਿਖਾਇਆ।
ਜੋ ਜ਼ਿੰਮੇਵਾਰੀ ਹੈ ਉਹ ਨਿਭਾਉਣੀ ਪਏਗੀ। जो वादा किया वो निभाना पड़ेगा।
ਸਰ, ਆਖਰੀ ਸਵਾਲ ਹੈ ਮੇਰਾ ਤੁਹਾਨੂੰ। ਹੁਣ ਜਿਸ ਸਿਚੁਏਸ਼ਨ ਦੇ ਵਿੱਚ ਅਸੀਂ ਬੈਠੇ ਹਾਂ, ਇੰਡਸ ਵਾਟਰ ਟ੍ਰੀਟੀ ਜਿਹੜੀ ਅਸੀਂ ਸਸਪੈਂਡ ਕੀਤੀ, ਉਹਦਾ ਅਸਰ ਕੀ ਹੋਊਗਾ? ਇਹ ਚਰਚਾ ਇਹ ਚੱਲ ਰਹੀ ਹੈ, ਟ੍ਰਿਬਿਊਨ ਨੇ ਵੀ ਇਹ ਖਬਰ ਛਾਪੀ ਕਿ ਸਾਨੂੰ ਕਈ ਸਾਲ ਲੱਗਣਗੇ ਜੇ ਅਸੀਂ ਪਾਣੀ ਪੂਰੀ ਤਰ੍ਹਾਂ ਦੇ ਨਾਲ ਬਲੌਕ ਕਰਨਾ ਹੈ। ਅੱਜ ਸੋਸ਼ਲ ਮੀਡੀਆ ਦੇ ਉੱਤੇ ਮੈਂ ਪੜ੍ਹ ਰਿਹਾ ਸੀਗਾ ਕਿ ਤਕਰੀਬਨ 20 ਸਾਲ ਦਾ ਸਮਾਂ ਸਾਨੂੰ ਲੱਗ ਜਾਣਾ, ਇੱਕ ਪੋਲੀਟੀਸ਼ੀਅਨ ਦਾ ਇਹ ਬਿਆਨ ਆਇਆ। ਤਾਂ ਇਹ ਟੈਕਟੀਕਲੀ ਕਿੰਨਾ ਸਟਰੋਂਗ ਦੇਸ਼ ਦੇ ਵੱਲੋਂ ਜਵਾਬ ਦਿੱਤਾ ਗਿਆ?
ਦੇਖੋ, ਮੈਂ ਥੋੜਾ ਸਮਾਂ ਲਵਾਂਗਾ।
ਜੀ।
ਇੰਡਸ ਵਾਟਰ ਟ੍ਰੀਟੀ ਜਿਹੜੀ ਹੈ ਨਾ, ਛੇ ਨਦੀਆਂ ਨੇ, ਸਿੰਧ ਰਿਵਰ ਜਾਂ ਇੰਡਸ ਰਿਵਰ, ਜੇਲਮ, ਚਨਾਬ, ਰਾਵੀ, ਬਿਆਸ, ਸਤਲੁਜ। ਇਹ ਛੇ ਨਦੀਆਂ ਦਾ ਪਾਣੀ ਜਿਹੜਾ ਹੈ ਪਾਕਿਸਤਾਨ ਜਾਂਦਾ ਹੈ। ਤੇ 1960 ਦੇ ਵਿੱਚ ਜਿਹੜੀ ਟ੍ਰੀਟੀ ਹੋਈ ਸੀ, ਉਹ ਇਹ ਸੀ ਕਿ ਨੀਚੇ ਵਾਲੀਆਂ ਤਿੰਨ ਨਦੀਆਂ, ਸਤਲੁਜ, ਰਾਵੀ ਔਰ ਬਿਆਸ, ਇਹਨਾਂ ਦਾ ਪਾਣੀ ਇੰਡੀਆ ਯੂਜ਼ ਕਰੇਗਾ ਤੇ ਚਨਾਬ, ਜੇਲਮ ਐਂਡ ਇੰਡਸ, ਉਸ ਦਾ ਪਾਣੀ ਇੱਕ ਮਾਪਦੰਡ ਹੈ, ਉਸ ਦੇ ਹਿਸਾਬ ਦੇ ਨਾਲ ਪਾਕਿਸਤਾਨ ਨੂੰ ਰਿਲੀਜ਼ ਕੀਤਾ ਜਾਏਗਾ। ਹੁਣ ਤੁਹਾਡੇ ਦਰਸ਼ਕਾਂ ਨੂੰ ਮੈਂ ਥੋੜ੍ਹੀ ਇੱਕ ਚੀਜ਼ ਸਮਝਾਉਣਾ ਚਾਹੁੰਦਾ ਕਿ ਜਿਹੜਾ ਆਪਣਾ ਸਬ ਕੰਟੀਨੈਂਟ ਜਾਂ ਹਿੰਦੁਸਤਾਨ ਦਾ ਜਿਹੜਾ ਇਲਾਕਾ ਹੈ, ਉਸ ਦਾ ਜਿਹੜੀ ਢਲਾਨ ਹੈ ਨਾ, ਆਪਾਂ ਪਿੰਡਾਂ 'ਚ ਖੇਤਾਂ 'ਚ ਨਹੀਂ ਕਹਿੰਦੇ ਇਹ ਇਸ ਕਿੱਲੇ ਦੀ ਢਲਾਨ ਪਰਲੇ ਪਾਸੇ ਹੈ, ਤੇ ਯਾਨੀ ਕਿ ਪਾਣੀ ਲਾਓਗੇ ਤਾਂ ਜਿੱਥੇ ਢਲਾਨ ਆ, ਉੱਥੇ ਜਾ ਕੇ ਪਾਣੀ ਜ਼ਿਆਦਾ ਖੜ੍ਹਾ ਹੋ ਜਾਂਦਾ। ਫਿਰ ਤੁਸੀਂ ਟਰੈਕਟਰ ਦੇ ਨਾਲ ਉਸ ਨੂੰ ਲੈਵਲ ਕਰਦੇ ਹੋ। ਇਸ ਇਲਾਕੇ ਦੀ ਢਲਾਨ ਜਿਹੜੀ ਲਦਾਖ ਤੋਂ ਸ਼ੁਰੂ ਹੋ ਕੇ, ਨਾਰਥ ਈਸਟ ਤੋਂ ਸ਼ੁਰੂ ਹੋ ਕੇ ਸਾਊਥ ਵੈਸਟ, ਯਾਨੀ ਕਿ ਸਿੰਧ ਦੇ ਵੀ ਵੈਸਟਰਨ ਸਾਈਡ ਦੇ ਉੱਪਰ ਜਾਂਦੀ ਹੈ। ਇਹ ਸਾਰੀਆਂ ਨਦੀਆਂ ਨਾਰਥ ਈਸਟ ਤੋਂ ਸਾਊਥ ਵੈਸਟ ਨੂੰ ਜਾਂਦੀ ਹੈ। ਨੀਚੇ ਵਾਲੀਆਂ ਤਿੰਨ ਨਦੀਆਂ ਸਤਲੁਜ, ਬਿਆਸ ਤੇ ਰਾਵੀ, ਇਹ ਤਾਂ ਸਾਡੇ ਕੋਲ ਹੈ। ਉੱਪਰ ਵਾਲੀਆਂ ਤਿੰਨ ਨਦੀਆਂ ਦਾ ਅਗਰ ਪਾਣੀ ਬਲੌਕ ਹੁੰਦਾ ਹੈ, ਹੁਣ ਕੀ ਹੈ ਕਿ ਉੱਪਰ ਵਾਲੀ ਤਿੰਨ ਨਦੀਆਂ ਦਾ ਪਾਣੀ ਪਾਕਿਸਤਾਨ ਨੂੰ ਜਾਂਦਾ ਹੈ। ਉਸਨੇ ਮਰਾਲਾ ਹੈੱਡਵਰਕਸ ਬਣਾਇਆ ਹੈ। ਮਰਾਲਾ ਹੈੱਡਵਰਕਸ ਤੋਂ ਉਹਨੇ ਇੱਕ ਕਨਾਲ ਕੱਢ ਕੇ ਲਿਆ ਕੇ ਰਾਵੀ 'ਚ ਪਾਈ ਹੈ। ਦੂਜੀ ਬਹਿਮਨ ਵਾਲੀ ਰਾਵੀ ਬੇਦੀਆਂ ਲਿੰਕ ਕਨਾਲ ਬਣਾ ਕੇ ਉੱਪਰਲੀ ਨਦੀਆਂ ਦਾ ਪਾਣੀ ਉਹ ਰਾਵੀ 'ਚ ਲੈ ਕੇ ਆਇਆ, ਤਾਂ ਕਿ ਰਾਵੀ ਉਹਨਾਂ ਦੇ ਪੰਜਾਬ ਦੇ ਵਿੱਚ ਵਗਦੀ ਹੈ, ਲਾਹੌਰ ਦੇ ਕੋਲੋਂ ਨਿਕਲਦੀ ਹੈ। ਔਰ ਪਾਕਿਸਤਾਨੀ ਪੰਜਾਬੀ ਮੁਸਲਮਾਨ ਆਪਣੇ ਆਪ ਨੂੰ ਸਿਰਫ ਸੇਫ ਕਰਨਾ ਚਾਹੁੰਦਾ ਹੈ, ਦੂਜੇ ਦੇ ਬਾਰੇ ਕੋਈ ਪਰਵਾਹ ਨਹੀਂ ਹੈ। ਹੁਣ ਨੀਚੇ ਵਾਲੀ ਤਿੰਨ ਨਦੀਆਂ ਤਾਂ ਉਹਨਾਂ ਦੇ ਪੰਜਾਬ ਜਾਂਦੀਆਂ ਨਹੀਂ, ਉੱਪਰ ਵਾਲੀ ਨਦੀਆਂ ਦਾ ਪਾਣੀ ਉਹ ਖਿੱਚ ਕੇ ਥੱਲੇ ਲੈ ਕੇ ਆਇਆ। ਜੇ ਉੱਥੇ ਵੀ ਪਾਣੀ ਬੰਦ ਕਰ ਦਾਂਗੇ ਤੇ ਉਹਨਾਂ ਦਾ ਪੰਜਾਬ, ਕਿਉਂਕਿ ਪੰਜਾਬ ਜਿਹੜਾ ਹੈ ਉੱਪਰ ਦੀਆਂ ਤਿੰਨ ਨਦੀਆਂ ਦੇ ਨੀਚੇ ਰਹਿ ਜਾਂਦਾ ਹੈ ਮੋਸਟ ਆਫ the part, ਤੇ ਗ੍ਰੈਵਿਟੀ ਜਾਂ ਗ੍ਰੇਨ ਆਫ the country ਦੇ ਹਿਸਾਬ ਦੇ ਨਾਲ ਪਾਣੀ ਥੱਲੇ ਨਹੀਂ ਆ ਸਕਦਾ। ਉਹਦੇ ਲਈ ਨਾਲੇ ਨਦੀਆਂ ਬਣਾਉਣੇ ਪੈਣਗੇ, ਡੈਮ ਬਣਾਉਣੇ ਪੈਣਗੇ, ਫਿਰ ਪਾਣੀ ਥੱਲੇ ਆਏਗਾ। ਤੇ ਇਸ ਕਰਕੇ ਪੰਜਾਬ ਦੇ ਉੱਪਰ ਇਹਦਾ ਸਭ ਤੋਂ ਜ਼ਿਆਦਾ ਅਸਰ ਹੋਣਾ ਹੈ, ਕਿਉਂਕਿ ਪੰਜਾਬ ਜੇ ਮੰਨ ਲਓ ਕਿ ਪੂਰੀ ਤਰ੍ਹਾਂ ਕਾਮਯਾਬ ਹੁੰਦੀ ਹੈ ਜਿਹੜੀ ਉਹਨੂੰ ਹੈਲਡ ਐਂਡ ਓਬੇ ਟ੍ਰੀਟੀ ਨੂੰ ਖਤਮ ਕਰ ਦਿੰਦੇ ਆ, ਤਾਂ ਪੰਜਾਬ ਅਗਲੇ 20, 30, 40 ਸਾਲਾਂ ਦੇ ਵਿੱਚ ਰੇਗਿਸਤਾਨ ਬਣ ਸਕਦਾ ਹੈ। ਪਰ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਸਾਡੇ ਕੋਲ ਇੰਡੀਆ ਦੇ ਅੰਦਰ ਇੰਨੀ ਕਪੈਸਿਟੀ ਹੈ ਕਿ ਇੰਨੇ ਪਾਣੀ ਨੂੰ ਹੋਲਡ ਕਰ ਸਕੀਏ, ਇੰਨੇ ਪਾਣੀ ਨੂੰ ਡਾਇਵਰਟ ਕਰ ਸਕੀਏ ਔਰ ਆਪਣੇ ਜੰਮੂ ਕਸ਼ਮੀਰ, ਹਿਮਾਚਲ, ਪੰਜਾਬ, ਹਰਿਆਣਾ, ਦਿੱਲੀ, ਵੈਸਟਰਨ ਯੂਪੀ, ਰਾਜਸਥਾਨ ਦੇ ਵਿੱਚ ਇਸ ਪਾਣੀ ਨੂੰ ਇਸਤੇਮਾਲ ਕਰ ਸਕੀਏ। ਯੈਸ, ਉਹ ਕਪੈਸਿਟੀ ਬਣਾਉਣ ਦੇ ਲਈ ਜਾਂ ਉਹ ਇੰਟਰਲਿੰਕਿੰਗ ਆਫ ਰਿਵਰ ਜਾਂ ਉਹ ਰਿਵਰ ਨੈਟਵਰਕ ਬਣਾਉਣ ਦੇ ਲਈ ਟਾਈਮ ਲੱਗੇਗਾ। ਜੰਗੀ ਪੱਧਰ ਤੇ ਵੀ ਕੰਮ ਕਰਾਂਗੇ ਤਾਂ ਕੁਝ ਸਾਲ ਲੱਗਣਗੇ। You know, politician ਆਪਣਾ ਆਪਣਾ ਟਾਈਮ ਦਿੰਦੇ ਨੇ, ਬਟ ਐਕਚੁਅਲੀ ਅਗਰ ਦੇਖਿਆ ਜਾਵੇ ਤਾਂ ਇਹਦੀ ਇੱਕ ਇੰਜੀਨੀਅਰਿੰਗ ਐਪਰੀਸੀਏਸ਼ਨ ਹੋਏਗੀ ਤੇ ਉਸ ਦੇ ਹਿਸਾਬ ਦੇ ਨਾਲ ਹੋਏਗਾ। ਇਹ ਨਹੀਂ ਕਿ ਪੂਰਾ ਹੀ ਕਿ ਪਹਿਲੀ ਇੱਕ ਨਦੀ, ਫਿਰ ਦੂਜੀ ਨਦੀ, ਟਨਲਸ ਬਣ ਗਈਆਂ, ਨਾਲ ਰਿਵਰਸ ਖੋਦੀਆਂ ਜਾਣਗੀਆਂ, ਉਸ ਨੂੰ ਬਣਾਉਣ ਦੇ ਲਈ ਟਾਈਮ ਲੱਗੇਗਾ। ਲੇਕਿਨ ਜਦ ਤੱਕ ਉਹ ਟਾਈਮ ਨਹੀਂ ਹੋਇਆ ਜਾਂ ਅੱਜ ਦੇ ਦਿਹਾੜੇ ਅੱਜ ਦੇ ਦਿਹਾੜੇ ਪਹਿਲੇ ਕੀ ਸੀ ਕਿ ਪਾਣੀ ਇੰਨਾ ਅਸੀਂ ਛੱਡਣਾ ਹੀ ਛੱਡਣਾ ਹੈ। ਐਂਡ ਪਾਕਿਸਤਾਨ ਉਹਨੇ ਪਾਣੀ ਲੈਣ ਦੇ ਲਈ ਆਪਣਾ ਉਸਨੇ ਤਿਆਰੀ ਕੀਤੀ ਹੋਈ ਹੈ। ਮੰਨ ਲਓ ਕਿ X amount of water Pakistan ਨੇ ਲਿਆ, ਡੈਮ ਵੀ ਹੈ, ਨਾਲੇ, ਨਦੀਆਂ, ਕੱਸੀਆਂ, ਸੂਏ ਆਖਿਰ ਤੱਕ ਹੈ। ਹੁਣ ਅਸੀਂ ਕੀ ਕਰ ਸਕਦੇ ਹਾਂ? ਅਸੀਂ ਪਾਣੀ ਨੂੰ ਰੋਕਾਂਗੇ ਜਿੰਨਾ ਸਾਡੇ ਕੋਲ ਹੋਲਡਿੰਗ ਕਪੈਸਿਟੀ ਹੈ ਡੈਮਸ ਦੇ ਵਿੱਚ, ਐਂਡ ਇੱਕ ਦਿਨ ਰਾਤ ਨੂੰ ਅਚਾਨਕ ਅਸੀਂ ਛੱਡ ਦਾਂਗੇ। ਜਿਵੇਂ ਹੁਣ ਜੇਹਲਮ ਦੇ ਵਿੱਚ ਪਾਣੀ ਛੱਡਿਆ, ਉਹ ਕਪੈਸਿਟੀ ਤੋਂ ਕਿਤੇ ਜ਼ਿਆਦਾ ਪਾਣੀ ਛੱਡਿਆ ਜਾਏਗਾ। ਉਸ ਨੂੰ ਹੋਲਡ ਕਰਨ ਦੀ ਪਾਕਿਸਤਾਨ ਦੇ ਵਿੱਚ ਕਪੈਸਿਟੀ ਨਹੀਂ, ਪਾਕਿਸਤਾਨ ਦੇ ਫਲੱਡਸ ਹੋਣਗੇ ਤੇ ਨਾ ਹੀ ਉਸ ਨੂੰ ਗੇਨਫੁਲੀ ਯੂਟਿਲਾਈਜ਼ ਕੀਤਾ ਜਾ ਸਕਦਾ ਹੈ।
ਨਹੀਂ ਕੀਤਾ ਜਾ ਸਕਦਾ।
ਔਰ ਜਦੋਂ ਫਿਰ ਦੁਬਾਰਾ ਰੋਕ ਲਾਂਗੇ। ਔਰ ਖਾਸ ਕਰਕੇ ਗਰਮੀਆਂ ਦੇ ਮਹੀਨੇ ਜਾਂ ਜਦੋਂ ਫਸਲ ਹੁੰਦੀ ਹੈ ਹਾੜੀ ਸਾਉਣੀ ਦੀ, ਉਸ ਟਾਈਮ ਦੇ ਉੱਪਰ ਜਦੋਂ ਜ਼ਰੂਰਤ ਹੈ ਪਾਣੀ ਦੀ, ਉਸ ਟਾਈਮ ਤੇ ਰੋਕ ਲਓ। ਬਰਸਾਤਾਂ ਦੇ ਵਿੱਚ ਜਦੋਂ ਜ਼ਰੂਰਤ ਨਹੀਂ ਹੈ, ਉਸ ਟਾਈਮ ਤੇ ਛੱਡ ਦਿਓ। ਤੇ ਇਸ ਕਰਕੇ ਹੁਣ ਵਾਟਰ ਐਜ਼ ਅ ਵੈਪਨ ਇੱਕ ਬਹੁਤ ਵੱਡੀ ਸਟੱਡੀ ਹੈ।
ਪਰ ਇਹ ਇੰਟਰਨੈਸ਼ਨਲ ਪ੍ਰੈਸ਼ਰ ਜਾਂ ਡਿਪਲੋਮੈਟਿਕਲੀ ਇੱਕ ਇਹ ਸਟੈਪ ਜਿਹੜਾ ਲਿਆ ਗਿਆ, ਜੀਓਪੋਲਿਟਿਕ ਸੰਦਰਭ ਜਿਹੜੇ ਨੇ ਉਹਦੇ 'ਚ ਅਸਰ ਨਹੀਂ ਪਾਊਗਾ? ਕੀ ਅਸੀਂ ਇਹ ਕਰ ਸਕਦੇ ਹਾਂ? ਬਹੁਤ ਸਪਸ਼ਟ ਗੱਲ ਹੈ।
ਬਿਲਕੁਲ ਕਰ ਸਕਦੇ। ਇਹ ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, ਬਾਈਲੈਟਰਲ ਟ੍ਰੀਟੀ ਹੈ। ਇਸ ਦੇ ਵਿੱਚ ਕੋਈ ਇੰਟਰਨੈਸ਼ਨਲ ਸਿਗਨੇਟਰੀ ਨਹੀਂ ਹੈ।
ਨਹੀਂ ਹੈ।
ਇਹ ਟ੍ਰੀਟੀ ਸਿਰਫ ਇੰਡੀਆ ਔਰ ਪਾਕਿਸਤਾਨ।
ਪਰ ਰਿਪੇਰੀਅਨ ਕਾਨੂੰਨ ਤਾਂ ਲਾਗੂ ਹੁੰਦਾ ਹੈ।
ਰਿਪੇਰੀਅਨ ਕਾਨੂੰਨ ਲਾਗੂ ਹੁੰਦਾ, ਪਰ upper state has a better right over it.
ਪਰ ਲੋਅਰ ਰਿਪੇਰੀਅਨ ਦਾ ਫਾਇਦਾ ਹੀ ਤਾਂ ਲੈ ਰਹੇ
ਦੱਸ ਰਿਹਾ ਨਾ, ਛੱਡਾਂਗੇ ਨਾ ਪਾਣੀ, ਬਰਸਾਤਾਂ ਛੱਡਾਂਗੇ, ਨਾਪਦੇ ਰਹੋ ਉਹਨੂੰ। ਇਹ ਸਾਡਾ ਇੰਨਾ ਹਿੱਸਾ ਬਣਦਾ ਹੈ, ਤੁਹਾਡਾ 50 ਗ੍ਰਾਮ ਬਣਦਾ, ਤੁਹਾਨੂੰ 50 ਗ੍ਰਾਮ ਦਾਂਗੇ, ਆਪਣੀ ਮਰਜ਼ੀ ਨਾਲ ਦਾਂਗੇ। ਹੁਣ ਇਹ ਕੀ ਕਿ ਹੁਣ ਅਸੀਂ ਮਜਬੂਰ ਹਾਂ ਕਿ ਇੰਨਾ ਪਾਣੀ ਦੇਣਾ ਹੀ ਦੇਣਾ ਹੈ। ਜੇ ਤੁਹਾਡਾ ਰਾਈਟ ਵੀ ਬਣਦਾ, ਤੁਸੀਂ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਵੀ ਜਾਂਦੇ ਹੋ ਜਾਂ ਤੁਸੀਂ ਇੰਟਰਨੈਸ਼ਨਲ ਆਰਬਿਟ੍ਰੇਸ਼ਨ ਵੀ ਕਰਦੇ ਹੋ। ਮੈਂ ਕੋਰ ਕਮਾਂਡਰ ਸੀ ਉਹਦੇ ਆਪਣਾ ਕਿਸ਼ਨ ਗੰਗਾ ਡੈਮ ਜਿਹੜਾ ਬਣਿਆ, ਉਸ ਦੇ ਉੱਪਰ ਪਾਕਿਸਤਾਨ ਨੇ International Court of Justice case ਕੀਤਾ ਸੀ, ਆਰਬਿਟ੍ਰੇਸ਼ਨ ਚੱਲ ਰਹੀ ਸੀ, ਅਸੀਂ ਜਿੱਤੇ ਉਹ ਕੇਸ। ਇੰਡੀਆ ਜਿੱਤਿਆ ਉਹ ਕੇਸ। ਮੈਂ ਉਦੋਂ ਕੋਰ ਕਮਾਂਡਰ ਸੀ। ਸਾਰੇ ਪੁਆਇੰਟਸ ਜੋ ਵੀ ਆਪਣੇ ਆਰਗੂਮੈਂਟ ਸੀ, ਮੇਰੇ ਥਰੂ ਜਾਂਦੇ ਸੀ। ਤੇ ਹਰ ਇੱਕ ਚੀਜ਼ ਦਾ ਇੱਕ ਤਰੀਕਾ ਹੈ ਔਰ ਤਰੀਕਾ ਇਹ ਹੈ ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਪਾਣੀ ਦਾਂਗੇ, ਜਦੋਂ ਸਾਡਾ ਜੀ ਕਰੇਗਾ ਉਦੋਂ ਦਾਂਗੇ। ਹੁਣ ਤੁਸੀਂ ਪੰਜਾਬ 'ਚ ਹੀ ਦੇਖਿਆ, ਪਿਛਲੇ ਸਾਲ ਜਦੋਂ ਉੱਪਰ ਡੈਮ ਦੇ ਵਿੱਚ ਇੱਕਦਮ ਪਾਣੀ ਛੱਡਣਾ ਪਿਆ, ਆਪਣੇ ਇੱਥੇ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਇੱਥੇ ਫਲੱਡ ਆਏ ਸੀ।
ਬਿਲਕੁਲ ਹੈ।
ਉਹੀ ਚੀਜ਼ ਉੱਥੇ ਹੋਏਗੀ।
ਇਹ ਚਰਚਾਵਾਂ ਰਹੀ ਨਾ, ਜਿਵੇਂ ਸ਼ਾਹਪੁਰ ਕੰਡੀ ਡੈਮ ਨਹੀਂ ਪੂਰੀ ਤਰ੍ਹਾਂ ਹਾਲੇ ਸੀ, ਉੱਜ ਡੈਮ ਹੈ ਕਿ ਇੰਟਰਨੈਸ਼ਨਲ ਪ੍ਰੈਸ਼ਰਸ ਨੇ, ਰਸ਼ੀਆ ਨਹੀਂ ਚਾਹੁੰਦਾ ਕਿ ਇਸ ਤਰੀਕੇ ਨਾਲ ਮਾਹੌਲ ਇਸ ਤਰ੍ਹਾਂ ਸੁਖਾਵਾਂ ਬਣੇ। ਇੱਕ ਦੌਰ ਰਿਹਾ ਜਦੋਂ ਲੈਫਟ ਦੀ ਵੇਵ, ਸੋਵੀਅਤ ਯੂਨੀਅਨ ਇੰਨਾ ਭਾਰੀ ਸੀ ਔਰ ਪੰਜਾਬ ਤੱਕ ਲੈਫਟ ਇੰਨਾ ਸਟਰੋਂਗ ਹੋ ਰਿਹਾ ਸੀਗਾ, ਤਾਂ ਉਹ ਚਾਹੁੰਦੇ ਸੀਗੇ ਕਿ ਅਸੀਂ ਇੱਥੋਂ ਤੱਕ ਪਹੁੰਚੀਏ। ਬਹੁਤ ਲੰਬੀ ਗੱਲ ਹੈ ਉਹ, ਪਰ ਕੀ ਇਹ ਵੀ ਪੋਸਿਬਿਲਿਟੀਜ਼ ਹੁੰਦੀਆਂ, ਇਸ ਤਰ੍ਹਾਂ ਦੇ ਪ੍ਰੈਸ਼ਰ ਵੀ ਹੁੰਦੇ?
ਦੇਖੋ, ਜਿਵੇਂ ਮੈਂ ਤੁਹਾਨੂੰ ਗੱਲ ਕੀਤੀ ਕਿ ਡਿਪਲੋਮੈਟਿਕ ਪ੍ਰੈਸ਼ਰਸ ਜਿਹੜੇ ਨੇ ਨਾ, ਡਿਪਲੋਮੇਸੀ ਦੇ ਵਿੱਚ ਗਿਵ ਐਂਡ ਟੇਕ ਚੱਲਦੀ ਹੈ। ਡਿਪਲੋਮੇਸੀ ਜਿਹੜੀ ਹੈ ਨਾ, ਇੰਟਰਨੈਸ਼ਨਲ ਰਿਲੇਸ਼ਨ ਇੱਕ ਮੁਹੱਲੇ ਦੇ ਰਿਲੇਸ਼ਨ ਵਰਗੇ ਹੁੰਦੇ ਹੈ। ਮੁਹੱਲੇ 'ਚ ਇੱਕ ਸ਼ਾਹੂਕਾਰ ਹੁੰਦਾ ਹੈ, ਦੂਜੇ ਚਾਰ ਬੰਦੇ ਉਸ ਤੋਂ ਲੈ ਦੇ ਕੇ, ਉਧਾਰ ਲੈ ਕੇ ਆਪਣਾ ਇੱਕ ਪਹਿਲਵਾਨ ਹੁੰਦਾ ਹੈ, ਇੱਕ ਗੁੰਡਾ ਹੁੰਦਾ ਹੈ।
ਚੱਲ ਰਿਹਾ ਹੁੰਦਾ ਕੰਮ।
ਜਿਹਨੂੰ ਸ਼ਾਹੂਕਾਰ ਨੇ ਪਾਲਿਆ ਹੁੰਦਾ ਹੈ। ਫਿਰ ਅਗਲੀ ਜਨਰੇਸ਼ਨ ਦੇ ਵਿੱਚ ਉਹ ਗੁੰਡਾ ਖਤਮ ਹੋ ਜਾਂਦਾ ਹੈ, ਦੂਜਾ ਕੋਈ ਗੁੰਡਾ ਪੈਦਾ ਹੋ ਜਾਂਦਾ ਹੈ। ਐਂਡ ਉਹ ਸ਼ਾਹੂਕਾਰ ਖਤਮ ਹੋ ਜਾਂਦਾ, ਦੂਜੀ ਜਿਹੜਾ ਨਾਰਮਲ ਬੰਦਾ ਸੀ, ਉਹਦੇ ਬੱਚੇ ਪੜ੍ਹ ਲਿਖ ਕੇ ਨੌਕਰੀਆਂ ਲੱਗ ਜਾਂਦੇ ਨੇ, ਉਹ ਸ਼ਾਹੂਕਾਰ ਬਣ ਜਾਂਦਾ ਹੈ। ਤੇ ਇੰਟਰਨੈਸ਼ਨਲ ਰਿਲੇਸ਼ਨ 'ਚ ਵੀ ਇਹ ਨੇ। International relations are dynamic and ਸਿਰਫ ਇੰਟਰਸਟ ਪਰਮਾਨੈਂਟ ਹੈ। There are no friends, there are no enemies. And ਅੱਜ ਦੀ ਤਰੀਕ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਦੁਨੀਆ ਨੂੰ ਖਤਰਾ ਹੈ, ਉਹ ਹੈ ਟੈਰਰਿਜ਼ਮ। ਐਂਡ ਅਗਰ ਅਸੀਂ ਟੈਰਰਿਜ਼ਮ ਦੇ ਖਿਲਾਫ ਕੋਈ ਐਕਸ਼ਨ ਕਰਦੇ ਹਾਂ ਜਾਂ ਪਾਕਿਸਤਾਨ ਐਜ਼ ਅ ਟੈਰਰਿਸਟ ਸਟੇਟ ਦੇ ਖਿਲਾਫ ਐਕਸ਼ਨ ਕਰਦੇ ਹਾਂ, all countries will support us. ਕੁਝ ਸਪੋਰਟ ਕਰਨਗੀਆਂ, ਕੁਝ ਚੁੱਪ ਰਹਿਣਗੀਆਂ। ਐਂਡ ਗੱਲ ਉੱਥੇ ਹੀ ਆਉਂਦੀ ਹੈ, we are the fifth largest economy, ਦੁਨੀਆ ਦੀ ਪੰਜਵੀਂ ਲਾਰਜੈਸਟ ਇਕਨੋਮੀ ਹੈ। ਅਗਲੇ ਕੁਝ ਸਾਲਾਂ 'ਚ ਤੀਜੀ ਲਾਰਜੈਸਟ ਇਕਨੋਮੀ ਬਣ ਜਾਵਾਂਗੇ। ਤੇ ਕੋਈ ਵੀ ਦੇਸ਼ ਇਹ ਨਹੀਂ ਚਾਹਵੇਗਾ ਕਿ ਇੰਡੀਆ ਦੇ ਖਿਲਾਫ ਗੱਲ ਕਰੇ ਔਰ ਪਾਕਿਸਤਾਨ ਦੇ ਹੱਕ 'ਚ ਕਰੇ। ਪਾਕਿਸਤਾਨ ਦੇ ਹੱਕ 'ਚ ਕਰੇਗਾ ਤਾਂ ਪਾਕਿਸਤਾਨ ਨੇ ਕਹਿਣਾ, ਮੈਨੂੰ ਇੰਨੇ ਪੈਸੇ ਦੇ ਦਿਓ। ਉਹਨੇ ਤਾਂ ਮੰਗਣੇ ਹੀ ਨੇ। ਇੰਡੀਆ ਦੇ ਹੱਕ 'ਚ ਗੱਲ ਕਰਨਗੇ ਤੇ ਇੰਡੀਆ ਉਹਨਾਂ ਨੂੰ ਕੁਝ ਦੇ ਸਕਦਾ ਹੈ। ਜੀ। ਗੱਲ ਉਹ ਸ਼ਾਹੂਕਾਰ ਵਾਲੀ ਹੋ ਗਈ। ਤੇ ਇਸ ਕਰਕੇ ਇੱਥੇ ਵੀ ਇੰਟਰਨੈਸ਼ਨਲ ਰਿਲੇਸ਼ਨਸ ਦੇ ਵਿੱਚ ਵੀ, you know, ਚੜ੍ਹਦੇ ਸੂਰਜ ਨੂੰ ਸਲਾਮ ਹੈ। ਜਿਹੜਾ ਦੇਸ਼ ਤਰੱਕੀ ਕਰ ਰਿਹਾ, ਜਿਹੜੇ ਦੇਸ਼ ਮਾਰਕੀਟ ਹੈ, ਅਸੀਂ ਪੋਪੂਲੇਸ਼ਨ ਦੇਖ ਲਓ, ਲੋਕੀ ਕਹਿੰਦੇ population is a problem. ਮੈਂ ਕਹਿੰਦਾ ਅਸੀਂ ਦੁਨੀਆ ਦਾ ਛੇਵਾਂ ਹਿੱਸਾ ਹਾਂ, 140 ਕਰੋੜ, we are 1/6 of the world. ਜੇ ਕੋਈ ਕੰਟਰੀ ਸੂਈ ਵੀ ਬਣਾਉਂਦੀ ਹੈ, ਕੋਈ ਲਿਪਸਟਿਕ ਬਣਾਉਂਦੀ ਹੈ, ਕੋਈ ਸ਼ੂਜ਼ ਬਣਾਉਂਦੀ ਹੈ, ਵੇਚਣ ਦੇ ਲਈ ਉਹਨੇ ਸਾਡੇ ਕੋਲ ਆਉਣਾ ਹੈ ਕਿ ਉਹਦੇ ਆਪਣੇ ਕੰਟਰੀ ਦੇ ਵਿੱਚ ਉਹ ਕਿੰਨੀਆਂ ਕੁ ਸੂਈਆਂ ਵੇਚ ਲੇਗਾ? ਮਾਰਕੀਟ ਇੱਥੇ ਹੈ। ਇਸ ਕਰਕੇ ਇੰਡੀਆ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਸਾਡੀ population is our strength, our economy is our strength. ਸਭ ਤੋਂ ਵੱਡੀ ਗੱਲ, we are the largest democracy in the world. ਦੁਨੀਆ ਦੇ ਸਭ ਤੋਂ ਵੱਡੀ ਡੈਮੋਕ੍ਰੇਸੀ ਹਾਂ ਅਸੀਂ। ਜੀ। ਐਂਡ ਸਾਡੀ ਡੈਮੋਕ੍ਰੇਸੀ ਦੇ ਵਿੱਚ ਕਦੇ ਵੀ ਐਸਾ ਨਹੀਂ ਹੋਇਆ, ਛੱਡ ਕੇ ਐਮਰਜੈਂਸੀ ਦੇ 2 ਸਾਲ, ਕਿ ਸਾਡੀ ਡੈਮੋਕ੍ਰੇਸੀ ਦੇ ਵਿੱਚ ਕੋਈ ਖਲਲ ਪਿਆ ਹੋਵੇ। ਜਿਵੇਂ ਰਿਜ਼ਲਟ ਆਉਂਦਾ, ਨਾਲ ਦੀ ਨਾਲ ਪ੍ਰਧਾਨ ਮੰਤਰੀ ਜੀ ਕਾਰ 'ਚ ਬੈਠਦੇ ਨੇ, ਰਾਸ਼ਟਰਪਤੀ ਭਵਨ ਜਾਂਦੇ ਨੇ, ਆਪਣਾ ਜਾ ਕੇ ਅਸਤੀਫਾ ਦੇ ਦਿੰਦੇ। ਰਾਸ਼ਟਰਪਤੀ ਜੀ ਦੂਜੇ ਪਾਰਟੀ ਨੂੰ ਨਿਯੁਕਤਾ ਦਿੰਦੇ ਨੇ, ਸਵੇਅਰਿੰਗ ਇਨ ਹੋ ਜਾਂਦੀ ਹੈ। ਉਹ ਜਿਹੜਾ ਪ੍ਰਧਾਨ ਮੰਤਰੀ ਨੇ ਅਸਤੀਫਾ ਦਿੱਤਾ, ਉਹ ਵੀ ਆਉਂਦਾ ਸਵੇਅਰਿੰਗ ਇਨ ਦੇ ਵਿੱਚ। ਪਾਕਿਸਤਾਨ 'ਚ ਕੀ ਹੁੰਦਾ ਹੈ? ਜਿਹੜਾ ਪ੍ਰਧਾਨ ਮੰਤਰੀ ਹਟਦਾ, ਜਾਂ ਤੇ ਜੇਲ੍ਹ ਜਾਂਦਾ ਜਾਂ ਫਿਰ ਉਹ ਭੱਜ ਜਾਂਦਾ ਹੈ। Pakistan is not a matured state. And ਦੁਨੀਆ ਦੇ ਵਿੱਚ ਅੱਜ ਉਹਨਾਂ ਨੂੰ ਚਾਹੀਦਾ ਹੈ ਕਿ ਮੈਚਿਓਰਡ ਡੈਮੋਕ੍ਰੇਸੀ ਦੇ ਨਾਲ ਹਰ ਕੋਈ ਅਲਾਈਨ ਕਰਦਾ ਹੈ। And democracy, population, economy, standing military, ਇਹ ਸਾਡੇ ਸਟਰੈਂਥਸ ਨੇ। ਇਸ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ।
ਬਹੁਤ ਧੰਨਵਾਦ ਸਰ, ਤੁਸੀਂ ਗੱਲਬਾਤ ਕੀਤੀ। It is a pleasure to meet you, it is a pleasure to talk to you. ਔਰ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੇ ਵਰਗੇ ਰੋਲ ਮਾਡਲਸ, ਹੀਰੋਜ਼ ਇਹ ਧਰਤੀ ਪੈਦਾ ਕਰਦੀ ਆਈ ਹੈ, ਹੋਰ ਕਰਦੀ ਰਹੇ, ਤਾਂ ਜੋ ਪੰਜਾਬ ਦੇ ਯੂਥ ਨੂੰ ਸੇਧ ਮਿਲਦੀ ਰਹੇ। Thank you so much.
ਜ਼ਬਰਦਸਤ।
ਜ਼ਬਰਦਸਤ, ਬੜੀਆਂ ਬੜੀਆਂ ਤਾਰੀਫਾਂ ਹੈ। ਦੇਖ ਲਓ, ਇਹ ਕਿੰਨੀ ਗਰਵ ਦੀ ਗੱਲ ਵਾ ਕਿ ਇੱਕ ਦੇਖ ਲਓ ਲੇਡੀ ਆਈ, 80 80 ਸਾਲ ਦੀ ਕਹਿੰਦੇ ਲੇਡੀ ਆਈ ਆ, ਤੇ ਉਹ ਸਾਈਡਾਂ ਤੇ ਵੇਖ ਲਓ ਜਵਾਨ ਖੜੇ ਆ 7-7 8-8 ਫੁੱਟ ਦੇ, ਤੇ ਉਹਨਾਂ ਦੇ ਵਿੱਚੋਂ ਗੁਜ਼ਰ ਕੇ ਆਂਦੀ ਤੇ ਮੈਨੂੰ ਇਦਾਂ ਲੱਗਾ ਜਿੱਦਾਂ ਮੇਰੇ ਪੈਰ ਛੂਹਣ ਲੱਗੀ ਵਾਕਈ।
ਹੂੰ ਹੂੰ ਹਾਂਜੀ। ਹੂੰ।
ਤੇ ਉਹਨਾਂ ਨੇ ਦਬਾ ਦਬ ਪਕੜ ਲਿਆ ਤੇ ਕਿੱਦਾਂ ਉਹਨਾਂ ਨੇ ਕਿਹਾ ਕਿ ਇਦਾਂ ਦਾ ਪੁੱਤ ਹਰ ਮਾਂ ਨੂੰ ਦਵੇ।
ਬਿਲਕੁਲ। ਹਾਂਜੀ, ਕਹਿੰਦੇ
ਇਸ ਤੋਂ ਵੱਡੀ ਕਹਿੰਦੇ ਖੁਸ਼ੀ ਮੇਰੇ ਵਾਸਤੇ ਗਰਵ ਦੀ ਹੋਰ ਗੱਲ ਹੋ ਹੀ ਨਹੀਂ ਸਕਦੀ ਹੈ।
ਕਿ ਐਵੇਂ ਦਾ ਹਰ ਮਾਂ ਦੇ ਕੋਲ ਪੁੱਤ ਹੋਵੇ। ਬਿਲਕੁਲ।
ਵਾਕਈ ਹਰ ਮਾਂ ਦੀ ਖੁਆਇਸ਼ ਹੁੰਦੀ ਕਿ ਸਾਡੇ ਪੁੱਤ ਵੀ ਇਦਾਂ ਤਰੱਕੀਆਂ ਕਰਨ, ਇਦਾਂ ਆਪਣੀ ਕੌਮ ਵਾਸਤੇ ਜਾਨ ਦਵੇ, ਇਦਾਂ ਹਰ ਮਾਂ ਇਹ ਚਾਹੁੰਦੀ ਹੈ ਵੈਸੇ, ਹੈ ਨਾ।
ਬਿਲਕੁਲ।
ਬਹੁਤ ਜ਼ਬਰਦਸਤ ਗੱਲਾਂ ਸੀ ਇਹਨਾਂ ਦੀਆਂ।
ਤੇ ਉਹਨਾਂ ਨੇ ਵਧੀਆ ਗੱਲ ਕੀਤੀ, ਉਹਨਾਂ ਨੇ ਕਿਹਾ ਛੇ ਦਰਿਆ ਨੇ, ਠੀਕ ਹੈ, ਛੇ ਨਦੀਆਂ ਨੇ ਜਿਹੜੀਆਂ ਆਪਸ 'ਚ ਰਲ ਕੇ ਨਾ, ਠੀਕ ਹੈ, ਤੇ ਜਿਹੜਾ ਪਾਣੀ ਹੈ, ਮਤਲਬ ਤਿੰਨ ਜਿਹੜੀਆਂ ਨੇ ਉਹ ਉਹਨਾਂ ਨੇ ਲਹਿਦਾ ਦੱਸੀਆਂ, ਤਿੰਨ ਉਹਨਾਂ ਨੇ ਲਹਿਦਾ ਦੱਸੀਆਂ।
ਹਾਂ। ਹਾਂ।
ਤੇ ਇਹ ਹੁਣ ਇਖਤਿਆਰ, ਜ਼ਾਹਿਰੀ ਗੱਲ ਹੈ, ਇੰਡੀਆ ਦੇ ਵਿੱਚ ਤੇ ਇੰਡੀਆ ਕੋਲ ਇਖਤਿਆਰ ਹੈ, ਕਿਸੇ ਵੀ ਟਾਈਮ ਪਾਣੀ ਬੰਦ ਕਰ ਸਕਦੇ ਨੇ, ਕਿਸੇ ਵੀ ਟਾਈਮ ਉਹ ਪਾਣੀ ਛੱਡ ਸਕਦੇ ਨੇ, ਠੀਕ ਹੈ।
ਹੂੰ। ਉਹ ਕਹਿੰਦੇ ਨੇ 50% ਦੇਣਾ ਸਾਡੀ ਮਜਬੂਰੀ ਆ, ਉਹ ਹੁਣ ਸਾਡੀ ਮਰਜ਼ੀ ਅਸੀਂ ਜਦੋਂ ਵੀ ਦਈਏ।
ਤੇ ਹਾਂਜੀ, ਜਦੋਂ ਵੀ ਦੇਈਏ, ਹਾਂਜੀ, ਕਿਉਂਕਿ ਉਹ ਇੰਡੀਆ ਤੇ ਲਾਗੂ ਹੈ ਰੂਲਸ, ਕੁਝ ਐਸੇ ਰੈਗੂਲੇਸ਼ਨਸ ਨੇ, ਉਹਨਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਹੜਾ ਉਹ ਪਾਣੀ ਉਹਨਾਂ ਨੇ ਪਾਕਿਸਤਾਨ ਨੂੰ ਦੇਣਾ ਹੀ ਦੇਣਾ, ਬਿਲਕੁਲ।
ਹਾਂ। ਬਿਲਕੁਲ। ਦੇਣਾ ਹੀ।
ਠੀਕ ਹੈ, ਤੇ ਜਿਹੜਾ ਕਿ ਉਹ ਬੰਦ ਨਹੀਂ ਕਰ ਸਕਦੇ ਨੇ।
ਬਿਲਕੁਲ।
ਬਾਕੀ ਅਗਰ ਪੋਡਕਾਸਟ ਦੀ ਗੱਲ ਕੀਤੀ ਜਾਏ ਤੇ ਯਾਰ ਇੱਕ ਇਨਸਾਨ ਜਿਹੜਾ ਇੰਨਾ ਵੈਲ ਐਜੂਕੇਟਿਡ ਹੋਏ, ਇੰਨੀ ਅੱਛੀ ਪੋਸਟ ਤੇ ਹੋਏ, ਉਹ ਜਦੋਂ ਆਪਣੀ ਲਾਈਫ ਦੇ ਮੁਤੱਲਕ ਸਾਰੀਆਂ ਗੱਲਾਂ ਦੱਸਦਾ ਨਾ, ਤੇ ਯਕੀਨ ਕਰੋ ਬਹੁਤ ਵਧੀਆ ਲੱਗਦਾ।
ਹਾਂ, ਬਿਲਕੁਲ। ਹਾਂ, ਇਹ ਤਾਂ ਸਿਰਫ ਇੱਕ ਪੋਡਕਾਸਟ, ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਗੱਲਾਂ ਹੋਣੀਆਂ ਜਿਹੜੀਆਂ ਇਹਨਾਂ ਲਾਈਫ ਵਿੱਚ ਹੋਈਆਂ ਹੋਣੀਆਂ ਵਾ।
ਹਾਂਜੀ, ਇਹਨਾਂ ਦੀ ਲਾਈਫ ਦੇ ਵਿੱਚ ਇਹਨਾਂ ਨਾਲ ਗੁਜ਼ਰੀ।
ਬਹੁਤ। ਹਾਂਜੀ, ਕਹਿੰਦੇ ਮੈਂ 4 ਦਿਨ ਦਾ ਵੀ ਭਾਵੇਂ ਉਹ ਆਇਆ ਹੋਵੇ ਨਾ ਆਫਿਸਰ, ਉਹਨੂੰ ਵੀ ਹੁੰਦਾ ਵਾ ਕਿ ਮੈਂ ਜ਼ਿੰਮੇਵਾਰੀ ਮੈਨੂੰ ਦੇ ਦਿੱਤੀ ਆ ਤੇ ਮੈਂ ਪੂਰੀ ਕਰਨੀ ਕਰਨੀ ਆ, ਜਿੱਦਾਂ ਵੀ ਹੋਵੇ, ਜਿੱਦਾਂ ਵੀ ਕਰਾਂ।
ਤੇ ਹਾਂਜੀ।
ਇਹਨੂੰ ਕਹਿੰਦੇ ਵੈਸੇ ਅਸਲ ਜ਼ਿੰਮੇਵਾਰੀ। ਨਹੀਂ ਤੇ ਕਈ ਲੋਕ ਹੁੰਦੇ ਆ ਪਰਵਾਹ ਨਹੀਂ ਕਰਦੇ ਹੈਗੇ, ਕੋਈ ਨਹੀਂ ਖੈਰ ਹੋ ਜਾਣਾ ਹੋ ਜਾਣਾ, ਇਹ ਉਹ ਹਨਾ।
ਬਿਲਕੁਲ। ਹਾਂਜੀ।
ਅਸਲ ਜ਼ਿੰਮੇਵਾਰੀ ਇਹਨੂੰ ਕਹਿੰਦੇ ਜਿਹੜੇ ਪੂਰੀ ਕਰਕੇ ਨਿਭਾਵੇ, ਕਰਕੇ ਦਿਖਾਵੇ।
ਹਾਂਜੀ ਜੀ, ਤੇ ਬੜਾ ਵਧੀਆ ਲੱਗਾ ਇਹਨਾਂ ਦਾ ਪੋਡਕਾਸਟ ਦੇਖ ਕੇ, ਅੱਛਾ ਲੱਗਾ।
ਵਾਕਈ। ਹਾਂਜੀ, ਸਾਡੇ ਭੈਣ ਭਰਾਵਾਂ ਨੇ ਬੜਾ ਸਾਨੂੰ ਪਿਆਰ ਦਿੱਤਾ ਹੈ, ਪੋਡਕਾਸਟ ਦੇਖਿਆ, ਬਹੁਤ ਸਾਡੇ ਕਮੈਂਟ ਆਏ ਆ ਕਿ ਬਹੁਤ ਅੱਛਾ।
ਬਾਕੀ ਆਪਣੇ ਹਾਂਜੀ ਯਾਰ, ਇੱਕ ਬੰਦਾ ਹੋਏ ਨਾ ਅੱਛਾ, ਉਹਦਾ ਯਕੀਨ ਕਰੋ ਉਹਦੇ ਲਾਈਫ ਦੇ ਮੁਤੱਲਕ ਗੱਲਾਂ, ਮਤਲਬ ਨੌਲੇਜ ਲੈਣ ਨੂੰ ਦਿਲ ਕਰਦਾ ਕਿ ਇਹਨੇ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੁਝ ਬਰਦਾਸ਼ਤ ਕੀਤਾ ਹੈ, ਕੀ ਕੁਝ ਵੇਖਿਆ ਹੈ।
ਹਾਂਜੀ। ਬਿਲਕੁਲ। ਬਿਲਕੁਲ। ਹਾਂਜੀ, ਇਹਨਾਂ ਨੂੰ ਕਿਹੜਾ ਕੋਈ ਇੱਕ ਬੰਦਾ ਜਾਣਦਾ ਹੋਣਾ, ਪੂਰੀ ਦੁਨੀਆ ਜਾਣਦੀ ਹੋਣੀ ਇਹਨਾਂ ਨੂੰ, ਪਹਿਚਾਣਦੀ ਹੋਣੀ ਹੈ ਕਿ ਇੰਨੇ ਅੱਛੇ ਆਫੀਸਰ ਸੀਗੇ, ਇਹ ਉਹ ਇੱਦਾਂ ਕਮਾਂਡਰ ਸੀਗੇ, ਇੰਨੀਆਂ ਜ਼ਿੰਮੇਵਾਰੀਆਂ ਇਹਨਾਂ ਨੇ ਨਿਭਾਈਆਂ, ਪੂਰੀਆਂ ਕੀਤੀਆਂ ਆਪਣੀ ਕੌਮ ਵਾਸਤੇ।
ਹਾਂਜੀ। ਬਿਲਕੁਲ। ਤੇ ਬਿਲਕੁਲ, ਬਹੁਤ ਅੱਛਾ ਲੱਗਾ।
ਬਿਲਕੁਲ।
ਬਾਕੀ ਆਪਣੇ ਵੀਵਰਸ ਨੂੰ ਵੀ ਪੁੱਛ ਲੈਂਦੇ ਆ ਜੀ, ਉਹਨਾਂ ਨੂੰ ਇਹ ਪੋਡਕਾਸਟ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਆਪਣਾ ਤੇ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਦੁਆਵਾਂ 'ਚ ਯਾਦ ਰੱਖੋ। ਰੱਬ ਤੁਹਾਨੂੰ ਸਾਰਿਆਂ ਨੂੰ ਆਪਣੀ ਚੜ੍ਹਦੀ ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।
ਕਲਾ ਵਿੱਚ ਰੱਖੇ।